ਮੇਨ ਮੋਟਿਵ ਇਹ ਹੈ ਕਿ ਪ੍ਰੈਸ ਕਾਨਫਰੰਸ ਹੁਣ ਇੱਕ ਟ੍ਰੈਂਡ ਬਣ ਗਿਆ ਜੀ। ਜਿੰਨੀ ਦੇਰ ਤੱਕ ਤੁਸੀਂ ਜਗ੍ਹਾ ਜਗ੍ਹਾ ਜਾ ਕੇ ਆਪਣੀ ਫਿਲਮ ਦੀ ਪਬਲਿਸਿਟੀ ਨਹੀਂ ਕਰਦੇ, ਤਾਂ ਲੋਕਾਂ ਨੂੰ ਉਨੀ ਦੇਰ ਤੱਕ ਪਤਾ ਹੀ ਨਹੀਂ ਲੱਗਦਾ ਕਿ ਫਿਲਮਾਂ ਕਿੱਧਰ ਆਈਆਂ ਤੇ ਕਿੱਧਰ ਗਈਆਂ। ਕੁਝ ਇੱਕ ਫਿਲਮਾਂ ਜਿਹੜੀਆਂ ਨੇ, ਜ਼ਿਆਦਾਤਰ ਫਿਲਮਾਂ ਅੱਜ ਕੱਲ੍ਹ OTT platform ਤੇ ਜਾਣ ਲੱਗ ਪਈਆਂ ਨੇ ਔਰ ਉਸ ਕਰਕੇ ਲੋਕੀ ਵੀ ਕਨਫਿਊਜ਼ਡ ਹੋ ਜਾਂਦੇ ਨੇ ਕਿਹੜੀ ਫਿਲਮ ਥੀਏਟਰ 'ਚ ਲੱਗਣੀ ਹੈ ਤੇ ਕਿਹੜੀ OTT ਤੇ ਲੱਗਣੀ ਹੈ। ਇਸ ਕਰਕੇ ਮੇਨ ਮਕਸਦ ਹੁੰਦਾ ਸਾਡਾ ਜਾ ਕੇ ਸਿਟੀ ਸਿਟੀ ਦੱਸਣਾ, ਸਾਡੀ ਫਿਲਮ ਥੀਏਟਰ 'ਚ ਲੱਗ ਰਹੀ ਹੈ ਭਾਈ, ਔਰ ਇਹਦੀ ਪਬਲਿਸਿਟੀ ਅੱਜ ਕੱਲ੍ਹ ਮੰਗ ਹੈ ਔਰ ਸਾਨੂੰ ਜਾ ਕੇ ਇਹਦੀ ਪਬਲਿਸਿਟੀ ਕਰਨੀ ਹੀ ਪੈਂਦੀ ਹੈ, ਜੋ ਕਿ ਬਹੁਤ ਜ਼ਰੂਰੀ ਹੈ।
ਫਿਲਮ ਦੇ ਵਿੱਚ ਨਾਮ ਜਿਹੜਾ BLINDSIDED ਹੈ, ਫਿਲਮ ਦਾ ਨਾਮ ਜਿਹੜਾ BLINDSIDED ਹੈ, ਇਹ ਦਿਮਾਗ 'ਚ ਕਿਸ ਤਰ੍ਹਾਂ ਆਇਆ ਕਿ ਇਹੀ ਨਾਮ ਰੱਖਣਾ? ਇਹਦਾ ਮੋਟਿਵ?
ਮੋਟਿਵ ਇਹਦਾ ਹੈ ਕਿ ਫਿਲਮ ਐਕਚੁਅਲੀ ਇਹਦਾ ਪਹਿਲਾਂ ਟਾਈਟਲ ਸੀ ਰਾਜ਼ਦਾਰ, ਰਾਜ਼ਦਾਰ, ਔਰ BLINDSIDED ਵੀ ਇੱਕ ਤਰ੍ਹਾਂ ਦਾ ਇਹਦਾ ਦੂਸਰਾ ਵਰਜਨ ਹੈ ਰਾਜ਼ਦਾਰ ਦਾ, BLINDSIDED, ਅੰਧੇਰ ਕੋਸ਼ ਦੇ ਵਿੱਚ। ਮਤਲਬ ਕਿ ਇਹ ਫਿਲਮ ਜਿਹੜੀ ਹੈ, ਇਹ ਦਰਸਾਉਂਦੀ ਹੈ ਕਿ ਜਦੋਂ ਜਿਹੜਾ ਕਿ ਜਦੋਂ ਆਪਾਂ ਆਪਣਾ ਇੰਡੀਆ ਜਦੋਂ ਵੀ ਕੋਈ ਕਿਸੇ ਲਾਈਮਲਾਈਟ 'ਚ ਆਉਂਦਾ ਹੈ, ਤਰੱਕੀ ਕਰਦਾ, ਤੇ ਬਾਕੀ ਦੇ ਮੁਲਕ ਹੋ ਗਏ ਚਾਈਨਾ, ਬਾਕੀ ਹੋਰ ਪੜੋਸੀ ਮੁਲਕ ਬਹੁਤ ਨੇ ਜਿਹੜੇ ਕਿ ਬਹੁਤ ਜਲਨ ਉਹਨਾਂ ਨੂੰ ਹੁੰਦੀ ਹੈ। ਤੇ ਸਾਡੇ ਜਿਹੜੀ ਆਰਮੀ ਜਿਹਦੇ ਅਸੀਂ ਭਰੋਸੇ ਅਸੀਂ ਬਹਿੰਦੇ ਹਾਂ, ਜਿਹੜੇ ਕਿ ਦਿਨ ਰਾਤ ਸਾਡੀ ਰੱਖਿਆ ਕਰਦੇ ਆ ਬਾਰਡਰਾਂ ਤੇ ਬਹਿ ਕੇ, ਤੇ ਉਹ ਜਿਹੜੇ ਆਰਮੀ ਆਫੀਸਰ ਸਾਡੇ ਆਰਮੀ ਨੇ, ਜਿੰਨੇ ਵੀ ਆਰਮੀ ਹੈ, ਏਅਰ ਫੋਰਸ, ਨੇਵੀ ਲਾ ਲਓ, ਸਾਡੀ ਰੱਖਿਆ ਕਰਦੇ ਆ। ਸਾਡੇ ਉਹਦੇ ਨਾਲ ਨਾਲ ਸਾਡੀ ਇੱਕ ਰਾਅ ਏਜੰਸੀ ਵੀ ਹੈ, ਜਿਹੜੀ ਕਿ ਸਾਨੂੰ ਅੰਦਰੂਨੀ ਤੌਰ ਤੇ ਨੈਸ਼ਨਲ ਇੰਟੈਲੀਜੈਂਸ ਨੂੰ ਚੁਕੰਨਿਆ ਕਰਦੀ। ਔਰ ਇਹ ਫਿਲਮ ਬੇਸਿਕਲੀ ਹੈ ਕਿ ਇੱਕ ਜਿਹੜਾ ਆਰਮੀ ਆਫੀਸਰ ਹੁੰਦਾ ਹੈ, ਉਦੋਂ ਤੱਕ ਨਹੀਂ ਹੁੰਦਾ ਆਰਮੀ ਆਫੀਸਰ ਕਿ ਉਹ ਇੱਕ ਵਾਰ ਜਦੋਂ ਆਰਮੀ ਆਫੀਸਰ ਬਣ ਗਿਆ ਤਾਂ ਉਹ ਹਮੇਸ਼ਾ, once a soldier is always a soldier, ਇਹ ਇੱਕ ਮੋਟੋ ਹੈ। ਇੱਕ ਸਾਡਾ ਜਿਹੜਾ ਹੀਰੋ ਹੈ, ਉਹ ਹਿਊਮਨ ਇੱਕ ਐਸਾ ਐਕਸਪਲੋਜਨ ਹੁੰਦਾ ਹੈ ਜੋ ਕਿ ਅੱਜ ਕੱਲ੍ਹ ਟੈਰਰਿਸਟ ਕਰਦੇ ਨੇ, ਜਿਹਦੇ ਦੌਰਾਨ ਉਹ ਆਪਣੀ ਆਈਸਾਈਟ ਖੋ ਬਹਿੰਦਾ ਹੈ। ਔਰ ਕੁਛ ਇੱਕ ਰਾਜ਼ ਨੇ ਉਹਦੇ ਕੋਲ, ਔਰ ਰਾਜ਼ ਐਸੇ ਨੇ ਕਿ ਉਹ ਜਿੰਨੀ ਦੇਰ ਤੱਕ ਰਾਜ਼ ਨਹੀਂ ਦੱਸਦਾ, ਉਦੋਂ ਤੱਕ ਉਹ ਨਿਊਕਲੀਅਰ ਅਟੈਕ ਨਹੀਂ ਇੰਡੀਆ ਤੇ ਕਰ ਸਕਦਾ। ਹੁਣ ਉਹਦੇ 'ਚ ਉਹਦਾ ਮਿਸ ਹੈਪਨਿੰਗ ਹੋ ਜਾਂਦੀ, ਉਹਦੀ ਫਿਆਂਸੇ ਜਿਹੜੀ ਕਿ ਰਾਅ ਏਜੰਟ ਹੈ, ਕੁਛ ਇੱਕ ਐਸੀਆਂ ਘਟਨਾਵਾਂ ਹੁੰਦੀਆਂ ਨੇ, ਉਹਦੀ ਆਈਸਾਈਟ ਵੀ ਚਲੀ ਜਾਂਦੀ ਹੈ, ਬਟ ਉਹ ਇੱਕ ਬਲਾਈਂਡ ਹੁੰਦਿਆਂ ਹੋਇਆਂ ਵੀ ਪੂਰੀ ਫਾਈਟ ਬੈਕ ਕਰਦਾ ਹੈ ਆਪਣੇ ਦੇਸ਼ ਨੂੰ ਬਚਾਉਣ ਵਾਸਤੇ।
ਸਰ, ਇਹਦੇ ਵਿੱਚ ਜਿਸ ਤਰ੍ਹਾਂ ਕਿ ਤੁਹਾਡਾ ਬੇਟਾ ਜਾਂ ਤੁਸੀਂ ਡਾਇਰੈਕਟ ਕਰ ਰਹੇ ਹੋ ਫਿਲਮ, ਤੇ ਆਪ ਹੀ ਡਾਇਰੈਕਟ ਕਰ ਰਹੇ ਹੋ, ਆਪ ਹੀ ਹੀਰੋ ਕਰ ਰਹੇ ਹੋ ਤੇ ਆਪ ਤੁਹਾਡਾ ਬੇਟਾ ਵੀ ਹੈ, ਇਹਦੇ ਵਿੱਚ ਕੋਈ ਮੁਸ਼ਕਿਲ ਨਹੀਂ ਆ ਰਹੀ ਕਿ ਬੇਟੇ ਨੂੰ ਵੀ ਹੈਂਡਲ ਕਰ ਰਹੇ ਹੋ, ਬੇਟਾ ਵੀ ਹੈ ਤੁਹਾਡਾ ਤੇ ਉਹਨੂੰ ਡਾਇਰੈਕਟ ਵੀ ਤੁਸੀਂ ਕਰ ਰਹੇ ਹੋ, ਕਿਤੇ ਕਿਤੇ?
ਨਹੀਂ, ਇਹ ਸਗੋਂ ਮੇਰੇ ਲਈ ਜ਼ਿਆਦਾ ਮੁਸ਼ਕਿਲ ਸੀਗੀ ਜੀ। ਇਹ ਪਹਿਲਾਂ ਇਹਦੇ 'ਚ ਕੋਈ ਹੋਰ ਐਕਟਰ ਸੀਗਾ ਔਰ ਉਹਦੇ ਬਾਅਦ ਮੇਰਾ ਬੇਟਾ, actually he is a doctor, ਉਹ ਇਸ ਵੇਲੇ MBBS ਕਰ ਰਹੇ ਨੇ ਅਮਰੀਕਾ 'ਚ। ਉਹਨਾਂ ਨੂੰ ਇਸ ਫਿਲਮ ਵਿੱਚ ਲਿਆਂਦਾ ਗਿਆ ਕਿਸੇ ਕਾਰਨਾਂ ਕਰਕੇ, ਤਾਂ ਕਿ ਕਿਉਂਕਿ ਇੱਕ ਤਾਂ ਉਹਨਾਂ ਦੀ ਕੱਦ ਕਾਠੀ ਜਿਹੜੀ ਆ ਔਰ ਟ੍ਰੇਨਿੰਗ ਉਹਨਾਂ ਨੂੰ ਦਵਾਈ ਗਈ ਪੂਰੀ ਫਾਈਟ ਦੀ, ਔਰ ਉਹਨਾਂ ਨੇ ਆਪਣੇ ਰੋਲ ਨਾਲ ਪੂਰੀ ਜਸਟੀਫਿਕੇਸ਼ਨ ਕੀਤੀ ਹੈ, ਠੀਕ ਹੈ ਜੀ। ਤੇ ਮੇਰੇ ਵਾਸਤੇ ਚੈਲੰਜਿੰਗ ਇਸ ਕਰਕੇ ਸੀਗਾ, ਪਹਿਲਾਂ ਇਹ ਰੋਲ ਜੈਕੀ ਸ਼ਰੋਫ ਕਰਨ ਵਾਲੇ ਸੀਗੇ, ਫਿਰ ਸੈਕਿੰਡ ਆਪਸ਼ਨ ਸੀ ਮੇਰੀ ਯੋਗਰਾਜ ਜੀ, ਤੇ ਉਹਨਾਂ ਕੋਲ ਟਾਈਮ ਦੀ ਕਮੀ ਹੋਣ ਕਰਕੇ ਕੁਛ ਇੱਕ ਐਂਡ ਮੂਮੈਂਟ ਤੱਕ ਮੈਂ ਵੇਟ ਕਰਦਾ ਰਿਹਾ, ਉਹ ਨਹੀਂ ਆ ਸਕੇ। ਉਸ ਤੋਂ ਬਾਅਦ ਫਿਰ ਮੈਨੂੰ ਜੰਪ ਇਨ ਕਰਨਾ ਪਿਆ। ਔਰ ਮੈਂ ਬੀਇੰਗ ਅ ਰਾਈਟਰ, ਪ੍ਰੋਡਿਊਸਰ, ਡਾਇਰੈਕਟਰ ਹੋਣ ਦੇ ਬਾਵਜੂਦ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਮਤਲਬ ਕਿ ਇਸ ਫਿਲਮ ਵਿੱਚ ਜੋ ਰੋਲੈਕਸ ਦਾ ਰੋਲ ਕੀਤਾ ਮੈਂ, ਉਹ ਮੈਂ ਚਾਹੁੰਦਾ ਸੀ ਵੀ, ਦਿਲੋਂ ਚਾਹੁੰਦਾ ਸੀ ਵੀ ਜਾਂ ਤੇ ਜੈਕੀ ਸ਼ਰੋਫ ਨਿਭਾਉਂਦੇ, ਜਾਂ ਮੇਰੇ ਬਹੁਤ ਅੱਛੇ ਫਰੈਂਡ ਨੇ, ਸਾਡੇ ਫੈਮਿਲੀ ਰਿਲੇਸ਼ਨ ਨੇ ਉਹਨਾਂ ਨਾਲ, ਜਾਂ ਫਿਰ ਯੋਗਰਾਜ ਸਿੰਘ ਜੀ ਨਿਭਾਉਂਦੇ। ਉਹ ਮੇਰੇ ਨਾਲ ਕਈ ਫਿਲਮਾਂ 'ਚ, ਪੰਜਾਬੀ ਫਿਲਮਾਂ 'ਚ ਮੇਰੇ ਵੱਡੇ ਭਰਾ ਨੇ, ਤੇ ਉਹ ਕਰਦੇ, ਬਟ ਕਿਸੇ ਕਾਰਨਾਂ ਕਰਕੇ ਉਹ ਨਹੀਂ ਕਰ ਸਕੇ, ਤਾਂ ਮੈਨੂੰ ਫਿਰ ਜੰਪ ਇਨ ਕਰਨਾ ਪਿਆ, ਕਿਉਂਕਿ ਜਦੋਂ ਸ਼ੂਟਿੰਗ ਸ਼ੁਰੂ ਹੋ ਜਾਂਦੀ ਹੈ ਫਿਰ ਅਸੀਂ ਵੇਟ ਨਹੀਂ ਕਰ ਸਕਦੇ, ਕਿਉਂਕਿ ਉਦੋਂ ਫਿਰ ਪਰ ਡੇ ਤੁਹਾਨੂੰ ਪਤਾ ਹੈ ਕਿ ਕਿੰਨੇ ਖਰਚੇ ਹੁੰਦੇ ਨੇ। ਫਿਲਮਾਂ ਅੱਜ ਕੱਲ੍ਹ ਲੱਖਾਂ 'ਚ ਨਹੀਂ ਬਣਦੀਆਂ, ਕਰੋੜਾਂ 'ਚ ਬਣਦੀਆਂ। ਤੇ ਇਸ ਕਰਕੇ ਫਿਰ ਇਹ ਚੈਲੰਜ ਨੂੰ ਮੈਂ ਐਕਸੈਪਟ ਕੀਤਾ ਔਰ ਜ਼ਿੰਮੇਵਾਰੀ ਚੱਕ ਕੇ ਆਇਆ। ਔਰ ਇਹਦੇ 'ਚ ਕੁਝ ਇਹੋ ਜਿਹੇ ਸੀਕੁਐਂਸ ਵੀ ਸੀ ਕਿ ਜਿਹਦੇ 'ਚ ਵਿਲਨ ਨੇ ਹੀਰੋ ਨੂੰ ਕੁੱਟਣਾ ਸੀ ਔਰ ਹੀਰੋ ਨੇ ਵਿਲਨ ਨੂੰ ਕੁੱਟਣਾ ਸੀ, ਔਰ ਇੱਕ ਪਿਓ ਪੁੱਤ ਇੱਕ ਦੂਸਰੇ ਤੇ ਹੱਥ ਚੱਕਦੇ ਹੋਏ ਕਈ ਵਾਰਾਂ ਸਾਡਾ ਦਿਲੀ ਤੌਰ ਤੇ ਵੀ ਅਸੀਂ ਬਹੁਤ, ਸਾਡੇ ਤੇ ਜੋ ਬੀਤਦੀ ਸਾਨੂੰ ਪਤਾ ਹੈ। ਔਰ ਇਹ ਬੜਾ ਇੱਕ ਹਾਰਡ ਕੰਮ ਸੀ, ਜਿਸ ਕਰਕੇ ਮੈਂ ਨਹੀਂ ਸੀ ਇਹ ਫਿਲਮ ਕਰਨਾ ਚਾਹੁੰਦਾ। ਮੈਂ ਚਾਹੁੰਦਾ ਸੀ ਵੀ ਕੋਈ ਹੋਰ ਵਿਲਨ ਇਹ 'ਚ ਕਰੇ, ਤਾਂ ਕਿ ਇੱਕ ਜਿਹੜੇ ਸਾਡੇ ਸੰਸਕਾਰ ਨੇ ਨਾ, ਉਹ ਨਹੀਂ ਸਾਨੂੰ ਅਲਾਉ ਕਰਦੇ ਕਿ ਇੱਕ ਬੇਟਾ ਬਾਪ ਤੇ ਜਾਂ ਬਾਪ ਬੇਟੇ ਤੇ, ਭਾਵੇਂ ਉਹ ਪਰਦਾ ਹੀ ਹੋਵੇ ਫਿਲਮੀ। ਤੇ ਇਹ 'ਚ ਕਈ ਚੀਜ਼ਾਂ ਹੁੰਦੀਆਂ ਨੇ, ਬੜਾ ਦਿਲ ਸਟਰੋਂਗ ਕਰਕੇ ਫਿਲਮ ਬਣਾਈ ਹੈ। ਇਹ ਮੇਰੇ ਵਾਸਤੇ ਕੋਈ ਈਜ਼ੀ ਜੌਬ ਨਹੀਂ ਸੀ।
ਸੰਧੂ ਸਾਹਿਬ, ਤੁਸੀਂ ਇਸ ਫਿਲਮ ਦੇ ਵਿੱਚ ਆਪਣੇ ਬੇਟੇ ਨੂੰ ਲਾਂਚ ਕੀਤਾ ਹੈ ਔਰ ਖੁਦ ਆਪ ਵੀ ਕੰਮ ਕੀਤਾ ਹੈ, ਜੇ ਪ੍ਰੋਡਿਊਸਰ ਵੀ ਤੁਸੀਂ ਜੇ, ਕੀ ਜਰਾ ਵੀ ਮਨ ਦੇ ਵਿੱਚ ਨਹੀਂ ਆਇਆ, ਜੇ ਪ੍ਰੋਡਿਊਸਰ ਅਗਰ ਅਸੀਂ ਗੱਲ ਕਰੀਏ ਕਿ ਨਵੀਂ ਕਾਸਟਿੰਗ ਹੈ ਔਰ ਇੰਨਾ ਪੈਸਾ ਲਾਣਾ?
ਨਹੀਂ, ਨਹੀਂ ਜੀ, ਦੇਖੋ, 29 ਸਾਲ ਮੈਂ ਦਿੱਤੇ ਫਿਲਮ ਇੰਡਸਟਰੀ ਨੂੰ। ਮੈਂ ਮਨਮੋਹਨ ਦੇਸਾਈ ਸਾਹਿਬ ਹੋ ਗਏ, ਪ੍ਰਕਾਸ਼ ਮਹਿਰਾ ਸਾਹਿਬ ਹੋ ਗਏ, ਯਸ਼ ਰਾਜ ਜੀ ਹੋ ਗਏ, ਸੁਭਾਸ਼ ਘਈ ਸਾਹਿਬ ਹੋ ਗਏ, ਇਹਨਾਂ ਤੋਂ ਬਹੁਤ ਕੁਝ, ਦੇਵ ਸਾਹਿਬ ਹੋ ਗਏ, ਇਹਨਾਂ ਤੋਂ ਬਹੁਤ ਕੁਝ ਸਿੱਖਿਆ ਜੀ। ਇਹਦੇ 'ਚ ਤਾਂ ਤੁਹਾਨੂੰ ਅਖਾੜੇ 'ਚ ਉਤਰਨਾ ਹੀ ਪੈਂਦਾ, ਪਰ ਇਹ 'ਚ ਕੋਈ ਇਹੋ ਜਿਹੀ ਗੱਲ ਨਹੀਂ ਜੇ ਤੁਹਾਡਾ ਸਬਜੈਕਟ ਅੱਛਾ ਨਾ। ਅਗਰ ਦੇਖੋ, ਅਗਰ ਵੱਡੇ ਐਕਟਰ ਲੈਣ ਨਾਲ ਫਿਲਮ ਹਿੱਟ ਹੋ ਜਾਂਦੀ ਤੇ ਫਿਰ ਫਿਲਮਾਂ ਫਲੌਪ ਹੀ ਕਿਉਂ ਹੁੰਦੀਆਂ? ਜੋ ਤੁਹਾਡਾ ਨੀਂਹ ਜੋ ਤੁਹਾਡੀ ਮਜ਼ਬੂਤ ਹੈ, ਤੁਹਾਡਾ ਨੀਂਹ ਹੈ ਤੁਹਾਡਾ ਸਬਜੈਕਟ, ਜੋ ਤੁਹਾਡਾ ਸਬਜੈਕਟ ਅੱਛਾ ਹੈ ਨਾ, ਤਾਂ ਫਿਰ ਤੁਸੀਂ ਨਵੇਂ ਅਮਿਤਾਭ ਬੱਚਨ ਨੂੰ ਪੈਦਾ ਕਰੋ, ਨਵੇਂ ਵਿਨੋਦ ਖੰਨਾ, ਨਵਾਂ ਧਰਮਿੰਦਰ ਲੈ ਕੇ ਆਓ ਨਾ ਅੱਗੇ। ਕਿਉਂ ਡਰਦੇ ਹੋ? ਕਿਉਂ ਤੁਸੀਂ ਨਵੇਂ ਲੋਕਾਂ ਨੂੰ ਕਿਉਂ ਨਹੀਂ ਕਾਸਟ ਕਰਦੇ? ਕਿਉਂ ਆਪਾਂ ਮੰਨੀ ਪਰਮੰਨੀ ਕਹਿੰਦੇ ਵੀ ਉਹਨੂੰ ਲੈ ਲਓ, ਫਲਾਣੇ ਲੈ, ਤੁਹਾਨੂੰ ਡੇਟਸ ਹੀ ਨਹੀਂ ਦਿੰਦੇ, ਤੁਹਾਨੂੰ ਖੱਜਲ ਖੁਆਰ ਕਰਦੇ ਨੇ ਪੁਰਾਣੇ ਐਕਟਰ, ਔਰ ਇੰਨੀਆਂ ਉਹਨਾਂ ਦੀਆਂ ਫੀਸਾਂ ਨੇ, 100-100 ਕਰੋੜ ਰੁਪਈਆ ਤੁਸੀਂ ਕਿੱਥੋਂ ਕੱਢ ਕੇ ਦਿਓਗੇ?
ਸੰਧੂ ਸਾਹਿਬ, ਜਿਸ ਤਰ੍ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਵੱਡੇ ਨਾਮ, ਵੱਡੇ ਪੋਸਟਰ ਜਦੋਂ ਛਪਦੇ ਨੇ, ਉਹਦੇ ਵਿੱਚ ਵੱਡੇ ਨਾਮ, ਵੱਡੇ ਚਿਹਰੇ ਹੁੰਦੇ ਨੇ, ਉਹਨਾਂ ਨੂੰ ਦੇਖਣ ਲਈ ਲੋਕ ਜਾਂਦੇ ਨੇ। ਤੁਸੀਂ ਆਪਣਾ 29 ਸਾਲ ਦਾ ਜਿਹੜਾ ਕੈਰੀਅਰ ਹੈ, ਉਹਦੇ ਮੁਤਾਬਿਕ ਤੁਸੀਂ ਸੋਚਦੇ ਹੋ ਕਿ ਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਆਪਣੇ ਬੇਟੇ ਨੂੰ ਲਾਂਚ ਕੀਤਾ, ਕਿ ਲੋਕ ਇਸ ਚੀਜ਼ ਨੂੰ ਲੈ ਕੇ ਚੱਲਣਗੇ, ਨਵੇਂ ਫੇਸ ਨੂੰ?
ਹੁਣ ਜਿੰਨੀਆਂ ਵੀ ਵੈਬ ਸੀਰੀਜ਼ ਬਣ ਰਹੀਆਂ ਨੇ, ਤੁਸੀਂ ਮੈਨੂੰ ਦੱਸੋ ਕਿੰਨੇ ਕੁ ਪੁਰਾਣੇ ਚਿਹਰੇ ਆ ਰਹੇ ਉਹਨਾਂ 'ਚ? ਸਾਰੀਆਂ ਵੈਬ ਸੀਰੀਜ਼ ਦੇ ਵਿੱਚ ਨਵੇਂ ਚਿਹਰੇ ਆ ਰਹੇ ਨੇ, ਥੀਏਟਰ ਦੇ ਚਿਹਰੇ ਆ ਰਹੇ ਨੇ, ਕਈ ਫਿਲਮਾਂ ਆ ਰਹੀਆਂ ਨੇ। ਹੁਣ ਭੇਜਾ ਫਰਾਈ ਵਰਗੀ ਫਿਲਮ ਜਿਹੜੀ 53 ਲੱਖ 'ਚ ਬਣੀ ਸੀ, ਉਹਨੇ 8.5 ਕਰੋੜ ਰੁਪਈਆ ਕਮਾਇਆ, ਕਿਉਂਕਿ ਉਹਦਾ ਪਲਾਟ ਵਧੀਆ ਸੀ। ਹੁਣ ਆਹ ਛੋਟੇ ਮੀਆਂ ਬੜੇ ਮੀਆਂ ਆਈ, 150, 200 ਕਰੋੜ ਦਾ ਬਜਟ ਸੀ, ਪਾਣੀ ਵੀ ਨਹੀਂ ਮੰਗਿਆ। ਤੁਹਾਡਾ ਜਦੋਂ ਤੱਕ ਸਬਜੈਕਟ ਨਹੀਂ ਨਾ ਵਧੀਆ। ਹੁਣ ਐਸ ਕਰਕੇ ਕਾਰਪੋਰੇਟ ਹਾਊਸ ਜੰਪ ਕਰ ਗਏ ਨੇ। ਕਾਰਪੋਰੇਟ ਹਾਊਸ ਕੀ ਕਰ ਰਹੇ ਨੇ? ਪੈਸੇ ਸਿੱਟ ਰਹੇ ਨੇ, ਵੱਡੇ ਹੀਰੋ ਲੈ ਕੇ ਆਓ, ਲੋਕਾਂ ਨੂੰ ਇੰਨਾ ਕਰ ਦਿਓ ਕਿ ਆਮ ਬੰਦਾ ਆ ਕੇ ਫਿਲਮ ਵੀ ਨਾ ਬਣਾ ਸਕੇ। ਉਹਨਾਂ ਨੂੰ ਲਾਗੇ ਸ਼ਾਗੇ ਵੀ ਨਹੀਂ, ਉਹਨਾਂ ਦੇ ਥੀਏਟਰਸ ਤੱਕ ਨਹੀਂ ਦੇ ਰਹੇ ਉਹਨਾਂ ਨੂੰ। ਕਿਸੇ ਨੂੰ ਤਾਂ ਇਨੀਸ਼ੀਏਟਿਵ ਲੈਣਾ ਪਊਗਾ। ਹੁਣ ਹੈਗੇ ਨੇ ਪ੍ਰੋਡਿਊਸਰ ਜਿਹੜੇ ਕਿ ਆ ਰਹੇ ਨੇ, ਸਿੰਗਲ ਪਾਕਟ ਪ੍ਰੋਡਿਊਸਰ ਆ ਰਹੇ ਨੇ। ਸਾਨੂੰ ਪਤਾ ਹੈ ਕਿ ਸਾਡਾ ਸਬਜੈਕਟ ਸਟਰੋਂਗ ਹੈ, ਐਸੇ ਕਰਕੇ ਇਹਨੂੰ ਮੈਂ ਛੇ ਭਾਸ਼ਾ 'ਚ ਵੀ ਡਬ ਕਰਵਾਇਆ, ਗਾਣੇ ਵੀ ਨਾਲ ਡਬ ਕਰਵਾਏ ਨੇ ਇਹਨਾਂ ਨੂੰ, ਤਾਮਿਲ, ਤੇਲਗੂ, ਮਲਿਆਲਮ, ਕੰਨੜ, ਭੋਜਪੁਰੀ, ਹਿੰਦੀ ਤਾਂ ਬੇਸਿਕ ਲੈਂਗੁਏਜ ਹੈ ਇਹਦੀ, ਪਰ ਇਹਨੂੰ ਮੈਂ ਹੋਰ ਪੰਜ ਭਾਸ਼ਾਵਾਂ 'ਚ ਕਿਉਂ ਡਬ ਕਰਵਾਇਆ? ਕਿਉਂਕਿ ਮੈਨੂੰ ਆਪਦੇ ਸਬਜੈਕਟ ਦਾ ਪਤਾ ਹੈ ਕਿ ਲੋਕਾਂ ਦੀ ਡਿਮਾਂਡ ਕੀ ਹੈ। ਇਹ ਥੋੜ੍ਹੀ ਵੀ ਅਸੀਂ ਵੱਢ ਟੁੱਕ ਕਰੀ ਗਏ, ਵੱਢ ਟੁੱਕ ਕਰੀ ਗਏ ਤੇ ਫਿਲਮ ਬਣ ਗਈ। ਹੁਣ ਮਾਰਕੋ ਵਰਗੀਆਂ ਫਿਲਮਾਂ ਚੱਲ ਰਹੀਆਂ ਨੇ, 200-200 ਕਰੋੜ, 100-100 ਕਰੋੜ ਕਮਾ ਰਹੀਆਂ ਨੇ। ਉਹਨਾਂ ਦੀ ਕੋਈ ਵਨ ਬੇਸਿਕ ਲਾਈਨ ਹੀ ਨਹੀਂ ਹੈਗੀ, ਬਸ ਕਿਸੇ ਦਾ ਕੰਨ ਮੂੰਹ 'ਚ ਪਾ ਲਿਆ ਤੇ ਕਿਸੇ ਦਾ ਕੁਛ ਮੂੰਹ 'ਚ ਪਾ ਲਿਆ, ਕੱਟ ਵੱਢ ਕਰ ਲਈ, ਉਸ ਇੱਕ ਬੇਸਿਕ ਕੋਈ ਸਟੋਰੀ ਲਾਈਨ ਹੈ ਹੀ ਨਹੀਂ।
ਸੰਧੂ ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿੰਨੇ ਵੀ ਨਵੀਂ ਯੰਗ ਜਨਰੇਸ਼ਨ ਹੈਗੀ ਜਿਹੜੀ ਹੈ, ਖਾਸ ਕਰਕੇ ਇੰਡਸਟਰੀ ਦੇ ਵਿੱਚ ਹੈਗੀ ਹੈ, ਜਿਹੜੇ ਵੱਡੇ ਸਿਤਾਰੇ ਹੈਗੇ ਉਹ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੰਦੇ।
ਵੱਡੇ ਸਿਤਾਰੇ ਜੀ, ਨੈਪੋਟਿਜ਼ਮ ਚੱਲ ਰਿਹਾ, ਸਿੱਧੀ ਜਿਹੀ ਗੱਲ ਹੈ। ਵੱਡੇ ਸਿਤਾਰੇ ਜਿਹੜੇ ਹੈਗੇ ਨੇ, ਉਹ ਕਿਸੇ ਨੂੰ ਅੱਗੇ ਆਉਣ ਦੇਣਾ ਹੀ ਨਹੀਂ ਚਾਹੁੰਦੇ, ਔਰ ਅੱਗੇ ਜੇ ਆਉਂਦਾ ਹੈ, ਉਹਨੂੰ ਪਿਛਾਂਹ ਮਾਰਦੇ। ਹੁਣ ਸਾਨੂੰ ਥੀਏਟਰ ਨਹੀਂ ਦੇ ਰਹੇ, ਮੈਂ ਪਿਛਲੇ 2 ਮਹੀਨਿਆਂ ਤੋਂ ਟਰਾਈ ਕਰ ਰਿਹਾ ਕਿ ਮੈਨੂੰ ਥੀਏਟਰ ਮਿਲ ਜਾਣ। ਕਹਿੰਦੇ 200 ਥੀਏਟਰ ਲੈ ਲਓ, 300 ਥੀਏਟਰ ਲੈ ਲਓ। ਹੁਣ ਛੇ ਭਾਸ਼ਾਵਾਂ ਦੀ ਜਿਹੜੀ ਫਿਲਮ ਹੈ, ਉਹ 200-300 ਥੀਏਟਰਾਂ 'ਚ ਕਿਵੇਂ ਲੱਗੇਗੀ? ਪੈਨ ਇੰਡੀਆ ਰਿਲੀਜ਼ ਹੈ, ਘੱਟੋ ਘੱਟ ਮੈਨੂੰ 2,500-3,000 ਥੀਏਟਰ ਚਾਹੀਦਾ, ਜਿਹੜਾ ਕਿ ਦੇ ਹੀ ਨਹੀਂ ਰਹੇ।
ਤੁਹਾਨੂੰ ਨਹੀਂ ਲੱਗਦਾ ਕਿ ਖਾਸ ਕਰਕੇ ਭਾਰਤੀ ਸਰਕਾਰ ਨੂੰ ਇਸ ਬਾਰੇ ਕੁਝ ਸੋਚਣਾ ਚਾਹੀਦਾ ਜਾਂ ਕੁਝ ਕਰਨਾ ਚਾਹੀਦਾ?
ਭਾਰਤ ਸਰਕਾਰ ਨੂੰ ਇਹ ਨਿਸ਼ਚਿਤ ਕਰਨਾ ਚਾਹੀਦਾ ਕਿ ਜਿੰਨੀਆਂ ਵੀ ਫਿਲਮਾਂ ਨੇ, ਉਹਨਾਂ ਨੂੰ ਇੱਕ ਲਿਮਟਿਡ ਥੀਏਟਰ ਦਿੱਤਾ ਜਾਵੇ ਔਰ ਓਨਾ ਕਾਊਂਟ ਹੋਵੇ, ਔਰ ਥੀਏਟਰਾਂ ਦੇ ਵਿੱਚ ਜਿੰਨੇ ਵੀ ਥੀਏਟਰ ਨੇ ਆਪਣੇ ਇੰਡੀਆ ਦੇ ਵਿੱਚ, ਭਾਰਤ ਵਰਸ਼ ਵਿੱਚ, ਉਹ ਹਰ ਇੱਕ ਫਿਲਮ ਨੂੰ ਓਨਾ ਹੀ ਰਾਈਟ, ਇਕੁਅਲ ਰਾਈਟ ਹੈ। ਉਹ ਜਿੰਨੀਆਂ ਵੀ ਫਿਲਮਾਂ ਰਿਲੀਜ਼ ਹੁੰਦੀਆਂ, ਉਹ ਓਨਾ ਕੁ ਇੱਕ ਸੀਮਾ ਬੰਨ੍ਹੀ ਜਾਵੇ ਵੀ ਉਹ ਇੰਨੇ ਥੀਏਟਰਾਂ 'ਚ ਹੀ ਲੱਗੇਗੀ। ਇਹ ਨਹੀਂ ਵੀ ਇੱਕ ਫਿਲਮ ਨੂੰ 500 ਥੀਏਟਰ ਤੇ ਇੱਕ ਨੂੰ 5000 ਥੀਏਟਰ। ਇਹ ਬਿਲਕੁਲ ਬੇਇਨਸਾਫੀ ਹੈ।
ਮੇਰਾ ਲਾਸਟ ਸਵਾਲ ਹੈ ਕਿ ਕੀ ਇੱਕ ਮੈਸੇਜ ਤੁਸੀਂ ਦੇਣਾ ਚਾਹੁੰਦੇ ਜੇ ਆਪਣੀ ਇਸ ਫਿਲਮ ਦੇ ਥਰੂ?
ਮੈਂ ਇਸ ਫਿਲਮ ਦੇ ਥਰੂ ਮੈਸੇਜ ਇਹ ਦੇਣਾ ਚਾਹੁੰਦਾ ਹਾਂ, ਫਿਲਮ ਤਾਂ ਮੇਰੀ ਬਹੁਤ ਅੱਛੀ ਹੈ, ਜਿਹਦੇ ਬਾਰੇ ਮੈਂ ਬਿਲਕੁਲ ਨਿਸ਼ਚਿੰਤ ਹੈ, ਸੁਪਰ ਡੁਪਰ ਹਿੱਟ ਹੈ। ਮਿਊਜ਼ਿਕ ਵੀ ਬਹੁਤ ਅੱਛਾ ਹੈ, ਕਹਾਣੀ ਦਾ ਪਲਾਟ ਵੀ ਬਹੁਤ ਅੱਛਾ ਹੈ। ਮੈਨੂੰ ਮਾਣ ਹੈ, ਮੇਰੇ ਐਕਟਰਾਂ ਨੇ ਮੇਰਾ ਸਾਥ ਦਿੱਤਾ, ਮੇਰੀ ਟੀਮ ਨੇ ਸਾਥ ਦਿੱਤਾ ਔਰ ਬਹੁਤ ਅੱਛੀ ਫਿਲਮ ਬਣੀ ਹੈ। ਮੈਂ ਇਹਦੇ ਨਾਲ ਹੋਰ ਵੀ ਜਿਹੜੇ ਸਿੰਗਲ ਪਾਕਟ ਪ੍ਰੋਡਿਊਸਰ ਅੱਗੇ ਆਉਣਗੇ ਔਰ ਆਪਣੀ ਫਿਲਮ ਬਣਾਉਣਗੇ, ਔਰ ਕਈ ਬਣਾ ਵੀ ਰਹੇ ਨੇ, ਔਰ ਇਹੀ ਫਿਲਮਾਂ ਨੇ ਜਿਹੜੀਆਂ ਕਿ ਗਰੀਸਿੰਗ ਕਰਦੀਆਂ ਨੇ, ਜਿਹੜੀਆਂ ਵੱਡੀਆਂ ਫਿਲਮ, ਜਿਹੜੇ ਫਿਲਮ ਇੰਡਸਟਰੀ ਨੂੰ ਚਲਾਉਣ ਵਾਲੀਆਂ ਜਿਹੜੀਆਂ ਨੇ ਨਾ, ਇਹੀ ਫਿਲਮਾਂ ਨੇ ਜਿਹੜੀਆਂ 8-8, 10-10 ਕਰੋੜ ਵਾਲੀਆਂ ਫਿਲਮਾਂ ਨੇ ਨਾ, 15-15 ਕਰੋੜ ਵਾਲੀਆਂ ਫਿਲਮਾਂ, ਇਹ ਗਰੀਸਿੰਗ ਕਰਦੀਆਂ ਨੇ ਇਹਨਾਂ ਨੂੰ। ਇਹ 100-100, 200-200 ਕਰੋੜ ਵਾਲੀਆਂ ਫਿਲਮਾਂ ਜਿਹੜੀਆਂ, ਉਹ ਗਿਣਵੀਆਂ ਚੁਣਵੀਆਂ ਹੀ ਸਿਲੈਕਟ ਹੁੰਦੀਆਂ ਨੇ, ਗਿਣਵੀਆਂ ਚੁਣਵੀਆਂ ਹੀ ਹਿੱਟ ਹੁੰਦੀਆਂ ਨੇ। ਹਰ ਇੱਕ ਫਿਲਮ ਨਹੀਂ ਕੋਈ ਹਿੱਟ ਹੁੰਦੀ। ਟਾਈਗਰ ਸ਼ਰੋਫ ਦੀ ਹੁਣ ਪਿਛਲੇ ਕਿੰਨੀਆਂ ਤਿੰਨ ਚਾਰ ਫਿਲਮਾਂ ਫਲਾਪ ਹੋਈਆਂ, ਅਕਸ਼ੇ ਕੁਮਾਰ ਦੀਆਂ ਪੰਜ ਫਿਲਮਾਂ ਫਲਾਪ ਹੋ ਗਈਆਂ, ਕਿੰਨੀਆਂ ਕੁ ਚੱਲੀਆਂ ਨੇ। ਹੁਣ ਉਹਨੂੰ ਏਅਰ ਫੋਰਸ ਤੋਂ ਉਮੀਦਾਂ ਨੇ, ਠੀਕ ਹੈ ਜੀ। ਹੁਣ ਤੁਸੀਂ ਦੇਖੋ ਵੀ ਪੰਜ ਪੰਜ, ਅਗਰ ਐਕਟਰ ਦੀ ਫੀਸ ਇੱਕ ਬੰਨ੍ਹੀ ਜਾਵੇ, ਮਾਫ ਕਰਨਾ, ਥੋੜ੍ਹਾ ਜਿਹਾ ਮੈਨੂੰ ਵਕਤ ਦੇਣਾ। ਇਹ ਫਿਲਮ ਕਿਉਂ ਫਲਾਪ ਹੁੰਦੀ? ਕਿਉਂਕਿ 100 ਕਰੋੜ ਰੁਪਈਆ ਲੈ ਜਾਂਦਾ ਐਕਟਰ, ਹੀਰੋ, 10-15 ਕਰੋੜ ਹੀਰੋਇਨ ਲੈ ਜਾਂਦੀ ਹੈ, ਬਾਕੀ ਜਿਹੜੇ ਮੇਨ ਕਰੈਕਟਰ ਆਰਟਿਸਟ ਨੇ ਉਹ ਵੀ ਲੈ ਜਾਂਦੇ ਚੰਗੀ ਖਾਸੀ ਰਕਮ। ਜਦੋਂ ਤੁਸੀਂ 150-150 ਕਰੋੜ ਰੁਪਈਆ ਐਕਟਰਾਂ ਨੂੰ ਦਿੰਦੇ ਹੋ, ਤੇ ਤੁਸੀਂ ਇੱਕ ਫੀਸ ਨਿਯੁਕਤ ਕਰਨੀ ਚਾਹੀਦੀ ਭਾਰਤ ਸਰਕਾਰ ਨੂੰ ਵੀ ਇਹਦੇ ਉੱਤੋਂ ਫੀਸ ਨਹੀਂ ਲੈ ਸਕਦਾ ਕੋਈ। ਜੇ ਹੁਣ ਉਹੀ ਫੀਸ ਜਿਹੜੀ 5 ਕਰੋੜ ਤੱਕ ਅਸੀਂ ਰੱਖੀ ਜਾਵੇ ਤੇ ਫਿਲਮ ਹਿੱਟ ਕਿਵੇਂ ਨਹੀਂ ਹੋਏਗੀ? ਜਦੋਂ ਉਹਦੀ ਕਲੈਕਸ਼ਨ 100 ਕਰੋੜ ਤੱਕ ਜਾਂਦੀ ਆ, ਜਦੋਂ ਹੀਰੋ ਹੀ ਇਕੱਲਾ 100 ਕਰੋੜ ਲੈ ਜਾਂਦਾ ਤੇ ਫਿਲਮ ਕਿਵੇਂ ਹਿੱਟ ਹੋ ਜਾਏਗੀ? ਫਿਲਮ ਤਾਂ ਲਾਸ 'ਚ ਹੀ ਜਾਏਗੀ ਜਦੋਂ 100 ਕਰੋੜ। ਔਰ ਫਿਰ ਉੱਤੇ ਹੀਰੋਜ਼ ਦਾ ਵਿੱਚ ਤੁਸੀਂ ਕਹਿ ਲਓ ਹਿੱਸਾ ਹੋ ਜਾਂਦਾ। ਫਿਲਮ ਤਾਂ ਤਾਂ ਹੀ ਹਿੱਟ ਹੋਏਗੀ ਨਾ, ਪ੍ਰੋਡਿਊਸਰ ਤਾਂ ਹੀ ਕਮਾਏਗਾ ਜਦੋਂ ਆਪਣੇ ਇਹ ਰੇਟ ਘੱਟ ਕਰਨਗੇ। ਰੇਟ ਘੱਟ ਕਰਨ ਤਾਂ ਤਾਂ ਹੀ ਫਿਲਮਾਂ ਹਿੱਟ ਹੋਣਗੀਆਂ ਨਾ। 100 ਕਰੋੜ ਅਗਰ ਹੁਣ ਅਕਸ਼ੇ ਜਾਂ ਸਲਮਾਨ ਲੈ ਗਿਆ, 100 ਕਰੋੜ ਦਾ ਤਾਂ ਪਹਿਲਾਂ ਹੀ ਘਾਟਾ ਹੋ ਗਿਆ ਪ੍ਰੋਡਿਊਸਰ ਨੂੰ। ਪਹਿਲਾਂ ਉਹ ਆਪਦਾ 100 ਕਰੋੜ ਪਹਿਲਾਂ ਪੂਰਾ ਕਰੇਗਾ, ਫਿਰ ਦੂਸਰੇ ਕਰੈਕਟਰ, ਫਿਰ ਉਹਦੀ ਮੇਕਿੰਗ ਲਾ ਲਓ, VFX ਇੰਨਾ ਮਹਿੰਗਾ, ਅੱਜ ਕੱਲ੍ਹ ਟੋਟਲੀ ਫੋਰਨ ਵਾਂਗੂ ਸਾਰੀਆਂ ਫਿਲਮਾਂ ਗ੍ਰੀਨ ਰੂਮ 'ਚ ਹੀ 80% ਸ਼ੂਟ ਹੋਣ ਲੱਗ ਗਈਆਂ।
ٹھیک ہے، جدوں تک ایہناں دیاں فیساں ਸਰਕਾਰ ਨਿਯੁਕਤ نہیں کردی، ایہدے اتے ایہناں نوں ਫੀਸਾਂ نہیں ملن گیاں، اینا ہی فیس دے وچ ایہناں نوں کم کرنا پئے گا، تاں ہی فلماں ہٹ ہون گیاں تے تھیٹر تے چلن گیاں۔ پروڈیوسر تاں ہی مردا کیونکہ ایکٹراں نے اپنی فیس بہت ضرورت توں زیادہ ودھ رکھی ہوئی ہے۔
سنگھ صاحب، جے سٹوری دی گل کریے، سٹوری دے وچ جس طرح کہ تسیں دسیا کہ سولجر the role play کیتا وا بیٹے نے، اوہدے وچ رومانس اور جیہڑا وا اج کل کامیڈی وچ آ رہی ہے، ایہدا کنا کو مشرن ہیگا وا، ایہدے بارے کی دسو گے؟
دیکھو، سٹوری دی منگ دے حساب نال، کیونکہ سٹوری سنجیدہ ہے بہت زیادہ، کیونکہ دیش بھگتی دی فلم ہے، آرمی دے اتے بیسڈ ہے، ایہہ تے را ایجنسیز دے اتے، انٹیلیجنس اتے بیسڈ ہے۔ اور فلم نوں اسیں ایہدے وچ درسایا گیا کجھ فلیش بیک، فلیش بیک دے دوران جو اوہ اپنے پیار دا اظہار اوہنوں جو نظر آؤندا ہے، اوہ اوہنوں محسوس کردا ہے، اس دوران اسیں اوہناں دے کجھ پیار دے پل دکھائے نیں اور کجھ اوہناں دے لائیولی دکھائے نیں۔ اور ایہہ مشرن کر کے اور وچ تھوڑا جیہا اسیں کامیڈی دا وی پنچ رکھیا۔ کامیڈی ਦਾ جنا کو ہونا چاہیدا اونا کو رکھیا، جنا کو رومانس دا ہونا چاہیدا اونا کو رکھیا، کیونکہ ایہہ ہے دیش بھگتی دی فلم، ٹوٹلی آرمی دے اتے بیسڈ ہے۔ ایہدے چ اینا سکوپ نہیں ہے سیگا، مگر اسیں جنا کو ہو سکدا سیگا اونا اسیں کامیڈی اور رومانس وچ رکھیا۔
لوکاں نوں کی اپیل کرو گے کہ امرتسر دے واسیاں نوں یا ਪੰਜਾਬ ਵਾਸੀਆਂ نوں کہ پنجابی اک ہون دے ناطے تہانوں فلم دے بارے کتنا؟
دیکھو، اسیں بہت محنت کیتی ہے اس ਫਿਲਮ ਦੇ اتے۔ تسیں ایتھوں ہی اندازہ لگاؤ کہ اسیں ہندی ਫਿਲم نوں چھ بھاشاواں 'ਚ کیوں ڈب کیتا، کیونکہ سانوں پتہ ہے کہ ਫਿਲم ਬਹੁਤ اچھی بنی ہے۔ اور جدوں تک تسیں لوک سانوں ہیلپ نہیں کرو گے، ہن دیکھو ساؤتھ دیاں فلماں کیوں ہٹ ہوندیاں نیں؟ کیونکہ ساؤتھ دے لوک اوہناں نوں سپورٹ کردے نیں، ٹھیک ہے۔ اور جدوں تک اپنے ਪੰਜਾਬੀ بھائی آپاں نوں سپورٹ نہیں کرن گے، پنجاب آپاں نوں سپورٹ نہیں کرے گا، اودوں تک اسیں کیویں نکل کے اپر آواں گے؟ اسیں اودوں ہی نکل کے اپر آواں گے جدوں سانوں، کیونکہ بالی ووڈ والیاں نوں تاں سارے پاسے ہی تسیں لا لو وی تامل، تیلگو، کنڑ، ملیالم چ اپنیاں ਫਿਲਮਾਂ نوں اوورسیز تک، کینیڈا، امریکہ تک، نارتھ امریکہ تک، آسٹریلیا، نیوزی لینڈ تک لے کے جاندے نیں۔ پر سانوں تاں ساڈا صوبہ ہی تاں چک کے لے کے جائے گا نا۔ ہن تہاڈے ਪੰਜਾਬੀ بھرا نے اک ਫਿਲਮ بنائی آ تے تسیں ویکھو، جے اسیں تہاڈیاں امیداں تے نہ کھرے اتراں گے تاں تسیں سانوں فیر بلیم کرنا وی اسیں تہاڈے اکارڈنگلی ਫਿਲਮ نہیں بنائی۔ اسیں 101% میں دعوے نال کہنا کہ تسیں میریاں بھیناں، میرے بھرا جیہڑے تھیٹر 'ਚ جان گے، جدوں ویکھن گے ایہہ ਫਿਲم، تے یقیناً ਤੌਰ ਤੇ تسیں باہر آ کے کہو گے واقعی اک جٹ دے پت نے ودھیا ਫਿਲم بنائی ہے۔